ਨੀ ਕਰਦੇ ਹੋਏ ਅਮਿਤ ਸ਼ਾਹ ਜੀ ਦੇ ਨਾਲ ਟੈਲੀਫੋਨ ਤੇ ਗੱਲ ਕੀਤੀ। ਨਾਲ ਹੀ ਉਹਨਾਂ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ। ਔਰ ਉਹਨਾਂ ਨੇ ਅਮਨ ਔਰ ਸ਼ਾਂਤੀ ਦਾ ਪੈਗਾਮ ਭੇਜਿਆ। ਔਰ ਸਾਡਾ ਸਮੂਹ ਦੇ ਸ਼ਾਸਰੀਆਂ ਦਾ ਇਹ ਫਰਜ ਬੰਦਾ ਹੈ ਕਿ ਇਸ ਮੌਕੇ ਹੋ ਕੇ ਦੇਸ਼ ਦਾ ਹਰ ਇੱਕ ਵਿਅਕਤੀ ਦੇਸ਼ ਦਾ ਸਾਥ ਦੇਵੇ ਤੇ ਦੇਸ਼ ਦੀ ਸਰਕਾਰ ਦਾ ਫਰਜ ਬੰਦਾ ਹੈ। ਕਿ ਉਹ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਉਹਨਾਂ ਦੇ ਜਾਨ ਲੈਵਾ ਹਮਲਾ ਕਰਕੇ ਐਡੇ ਵੱਡੇ ਹਮਲੇ ਨੂੰ ਅੰਜਾਮ ਪਹੁੰਚਾਇਆ ਹੈ ਸੋ ਅਸੀਂ ਸਾਰੇ ਲੋਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਹੈ ਬਿੰਦਾ ਪ੍ਰਸਤਾਵ ਪਾਸ ਕੀਤਾ ਹੈ ਇਹ ਬਹੁਤ ਵੱਡਾ ਹਮਲਾ ਹੈ ਔਰ ੱਤਕਾ ਹੋਇਆ ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਕਿ ਉਹਨਾਂ ਸਲਾਮੀਆ ਦੇ ਨਾਲ ਪੈਨਾਲੀ ਪਾਕਿਸਤਾਨ ਦੇ ਖਿਲਾਫ ਪ੍ਰਸਤਾਵ ਲੈ ਕੇ ਆਏ ਕਿ ਉਹਰਾ ਇੱਟ ਦਾ ਜਵਾਬ ਸਾਨੂੰ ਪੱਥਰ ਚ ਦੇਣਾ ਚਾਹੀਦਾ ਸੋ ਅਸੀਂ ਇਹਦੀ ਨਿੰਦਾ ਕਰਦੇ ਹਾਂ ਪਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਇਨਸਾਫ ਮਿਲੇਗਾ ਸਾਨੂੰ ਲੱਗਦਾ ਸੀਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਹੋ ਗਈ ਹੈ ਜਿਸ ਤਰ੍ਹਾਂ ਦੇਸ਼ ਦੇ ਗ੍ਰੰਥ ਮੰਤਰੀ ਦੇ ਕਾਫੀ ਵਾਰ ਭਿਆਨ ਆਉਂਦੇ ਸੀ ਕਿ ਆਜ ਦੇਖੋ ਧਾਰਾ 370 ਤੋੜਨੇ ਕੇ ਬਾਅਦ ਮਕਮਲ ਤੌਰ ਤੇ ਅਮਨ ਔਰ ਸ਼ਾਂਤੀ ਹੋ ਗਈ ਹੈ ਜੰਮੂ ਕਸ਼ਮੀਰ ਤੇ ਦੇਸ਼ ਦੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਤੇ ਇਤਬਾਰ ਕਰਕੇ ਉਥੇ ਸੈਰ ਸਫਾਟੇ ਹੱਸੇ ਜਾਣਾ ਸ਼ੁਰੂ ਕਰਤਾ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਕਿ ਇਸ ਤਰ੍ਹਾਂ ਤੇ ਵਾਜਾ ਜਿਹੜਾ ਹਮਲਾਏ ਦਰਸਾਉਂਦਾ ਹੈ ਕਿ ਅੱਜ ਵੀ ਜਿਹੜੇ ਹਾਲਾਤ ਹਨ ਉਹ ਠੀਕ ਨਹੀਂ ਹਨ ਸੋ ਮੇਰੀ ਮੰਗ ਹੈ ਦੇਸ਼ ਦੀ ਸਰਕਾਰ ਤੋਂ ਇਹ ਹਾਲਾਤਾਂ ਤੇ ਨਜ਼ਰ ਬਣਾਏ ਰੱਖੋ ਔਰ ਹਾਲਾਤਾਂ ਤੇ ਨਜ਼ਰ ਬਣਾਉਣਾ ਸਰਕਾਰ ਦਾ ਕੰਮ ਹੈ ਔਰ ਇਹ ਵੱਡਾ ਹਮਲਾ ਨਹੀਂ ਹੋਣਾ ਚਾਹੀਦਾ ਸੀ ਤੇਰੀ ਜਾਂਚ ਹੋਵੇ ਇਹ ਕਿਉਂ ਹੋਇਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਦਾ ਮਿਲਣੀ ਚਾਹੀਦੀ ਹੈ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਮੀਟਿੰਗ ਦੀ ਹੈ ਤੇ ਉਹਨਾਂ ਨੇ ਕਿਹਾ ਕਿ ਆਪਾਂ ਸ਼ਾਂਤੀ ਕਿਸੇ ਤਰ੍ਹਾਂ ਵੀ ਪੰਜਾਬ ਦੀ ਵੀ ਖਰਾਬ ਨਹੀਂ ਹੋਣੀ ਇਹ ਪੰਜਾਬ ਦਾ ਚਾਹੇ ਮੁੱਖ ਮੰਤਰੀ ਸਾਹਿਬ ਹੈ ਚਾਹੇ ਕੋਈ ਪਾਰਟੀ ਹੈ ਜਿਹੜਾ ਹਿੰਦੁਸਤਾਨ ਦਾ ਨਾਗਰਿਕ ਹੈ ਆਜੋ ਰਹਿ ਫਰਜ ਬੰਦਾ ਹੈ ਕਿ ਇਸ ਔਖੇ ਘੜੇ ਅਸੀਂ ਸਮੁੱਚਾ ਦੇਸ਼ ਇਕੱਠੇ ਹੋ ਕੇ ਲੜਾਈ ਲੜੀਏ ਅੱਜ ਅਸੀਂ ਨਾਲ ਦੀ ਨਾਲ ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ ਤੇ ਕਾਂਗਰਸ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀ ਸ਼ਾਮ ਵੇਲੇ ਅਮਨ اور ਸ਼ਾਂਤੀ ਦਾ ਪੈਗਾਮ ਦਿੰਦੇ ਹੋਏ ਕੈਂਡਲ ਮਾਰਚ ਵੀ ਜ਼ਿਲ੍ਹਿਆਂ ਦੇ ਵਿੱਚ ਕਰਾਂਗੇ ਸੋ ਇਹ ਚੰਗੀ ਗੱਲ ਆ ਅਗਰ ਮੁੱਖ ਮੰਤਰੀ ਸਾਹਿਬ ਵੀ ਕਰ ਰਹੇ ਹੋਏ ਆਹ ਗਾਂਧੀ ਜੀ ਨੇ ਕਿ ਕਰ ਲੈਤਾ ਕਰ ਲੋ ਜੋ ਕਿ ਬੇਸ਼ਕੀ ਸੁਰੱਖਿਆ ਦਾ ਮੁੱਦਾ ਹੈ ਬੇਸ਼ਕੀ ਲੋਕਾਂ ਦਾ ਮੁੱਦਾ ਪਹਿਲ ਕਦਮੀ ਕਰਦੇ ਹੋਏ ਅਮਿਤ ਸ਼ਾਹ ਜੀ ਦੇ ਨਾਲ ਟੈਲੀਫੋਨ ਤੇ ਗੱਲ ਕੀਤੀ ਨਾਲ ਹੀ ਉਹਨਾਂ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਔਰ ਉਹਨਾਂ ਨੇ ਅਮਨ ਔਰ ਸ਼ਾਂਤੀ ਦਾ ਪੈਗਾਮ ਭੇਜਿਆ ਔਰ ਸਾਡਾ ਸਮੂਹ ਦੇਸ਼ਵਾਸੀਆਂ ਦਾ ਇਹ ਫਰਜ ਬੰਦਾ ਹੈ ਕਿ ਇਸ ਮੁਖੇ ਹੋ ਕੇ ਦੇਸ਼ ਦਾ ਹਰ ਇੱਕ ਵਿਅਕਤੀ ਦੇਸ਼ ਦਾ ਸਾਥ ਦੇਵੇ ਇਹ ਦੇਸ਼ ਦੀ ਸਰਕਾਰ ਦਾ ਫਰਜ ਬੰਦਾ ਹੈ ਕਿ ਉਹ ਪਾਕਿਸਤਾਨ ਦਾ ਮੂ ਤੋੜ ਜਵਾਬ ਦੇਵੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਉਹਨਾਂ ਦੇ ਜਾਨ ਲੈਵਾ ਹਮਲਾ ਕਰਕੇ ਐਡੇ ਵੱਡੇ ਹਮਲੇ ਨੂੰ ਅੰਜਾਮ ਪੁੱਛਾਇਆ ਸੋ ਅਸੀਂ ਸਾਰੇ ਲੋਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਹੈ ਦਿੰਦਾ ਪਸਤਾ ਪਾਸ ਕੀਤਾ ਹੈ ਇਹ ਬਹੁਤ ਵੱਡਾ ਹਮਲਾ ਹੈ ਔਰ ਇਹ ੱਤਕਾ ਹੋਇਆ ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਤੇ ਉਹਨਾਂ ਸੈਲਾਨੀਆਂ ਦੇ ਨਾਲ ਪੈਨਾਲੀ ਪਾਕਿਸਤਾਨ ਦੇ ਖਿਲਾਫ ਪਸਤਾਵ ਲੈ ਕੇ ਆਏ ਹੀ ઓਰਾ ਇੱਟ ਦਾ ਜਵਾਬ ਸਾਨੂੰ ਪੱਥਰ ਚ ਦੇਣਾ ਚਾਹੀਦਾ ਹੈ ਸੋ ਅਸੀਂ ਇਹਦੀ ਨਿੰਦਾ ਕਰਦੇ ਆਂ ਪਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਸਾਡੇ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਇਨਸਾਫ ਮਿਲੇਗਾ ਸਾਨੂੰ ਲੱਗਦਾ ਸੀਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਹੋ ਗਈ ਹੈ ਜਿਸ ਪ੍ਰਕਾਰ ਦੇਸ਼ ਦੇ ਗ੍ਰਹਿ ਮੰਤਰੀ ਦੇ ਕਾਫੀ ਵਾਰ ਬਿਆਨ ਆਉਂਦੇ ਸੀ ਕਿ ਆਜ ਦੇਖੋ ਧਾਰਾ 370 ਤੋੜਨੇ ਕੇ ਬਾਅਦ ਮਕੰਮਲ ਤੌਰ ਤੇ ਅਮਨ ਔਰ ਸ਼ਾਂਤੀ ਹੋ ਗਈ ਹੈ ਜੰਮੂ ਕਸ਼ਮੀਰ ਦੇਸ਼ ਦੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਤੇ ਇਤਵਾਰ ਕਰਕੇ ਉਥੇ ਸੈਰ ਸਪਾਟੇ ਹੱਸੇ ਜਾਣਾ ਸ਼ੁਰੂ ਕਰਤਾ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਇਹ ਇਸ ਤਰ੍ਹਾਂ ਤੇ ਜਿਹੜਾ ਹਮਲਾਏ ਦਰਸਾਉਂਦਾ ਹੈ ਕਿ ਅੱਜ ਵੀ ਜਿਹੜੇ ਹਾਲਾਤ ਹਨ ਉਹ ਠੀਕ ਨਹੀਂ ਹਨ ਸੋ ਮੇਰੀ ਮੰਗ ਹੈ ਦੇਸ਼ ਦੀ ਸਰਕਾਰ ਤੋਂ ਇਹ ਹਾਲਾਤਾਂ ਤੇ ਨਜ਼ਰ ਬਣਾਈ ਰੱਖੋ ਔਰ ਹਾਲਾਤਾਂ ਤੇ ਨਜ਼ਰ ਬਣਾਉਣਾ ਸਰਕਾਰ ਦਾ ਕੰਮ ਹੈ ਔਰ ਇਹ ਵੱਡਾ ਹਮਲਾ ਨਹੀਂ ਹੋਣਾ ਚਾਹੀਦਾ ਸੀ ਤੇਰੀ ਜਾਂਚ ਹੋਵੇ ਤੇ ਕਿਉਂ ਹੋਇਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਮੀਟਿੰਗ ਸੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਸ਼ਾਂਤੀ ਕਿਸੇ ਤਰ੍ਹਾਂ ਵੀ ਪੰਜਾਬ ਦੀ ਵੀ ਖਰਾਬ ਨਹੀਂ ਹੋਣੀ ਇਹ ਪੰਜਾਬ ਦਾ ਚਾਹੇ ਮੁੱਖ ਮੰਤਰੀ ਸਾਹਿਬ ਹੈ ਚਾਹੇ ਕੋਈ ਪਾਰਟੀ ਹੈ ਜਿਹੜਾ ਹਿੰਦੁਸਤਾਨ ਦਾ ਨਾਗਰਿਕ ਹੈ ਅੱਜ ਹੋ ਰਾਇ ਸਰਜ ਮੰਨਦਾ ਹੈ ਕਿ ਇਸ ਸੌਖੇ ਕੜੇ ਅਸੀਂ ਸਮੁੱਚਾ ਦੇਸ਼ ਇਕੱਠੇ ਹੋ ਕੇ ਲੜਾਈ ਲੜੀਏ ਅੱਜ ਅਸੀਂ ਨਾਲ ਦੀ ਨਾਲ ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ ਤੇ ਕਾਂਗਰਸ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਸ਼ਾਮ ਵੇਲੇ ਅਮਨ ਔਰ ਸ਼ਾਂਤੀ ਦਾ ਪੈਗਾਮ ਦਿੰਦੇ ਹੋਏ ਕੈਂਡਲ ਮਾਰਚ ਵੀ ਜ਼ਿਲ੍ਹਿਆਂ ਦੇ ਵਿੱਚ ਕਰਾਂਗੇ ਸੋ ਇਹ ਚੰਗੀ ਗੱਲ ਆ ਅਗਰ ਮੁੱਖ ਮੰਤਰੀ ਸਾਹਿਬ ਵੀ ਕਰ ਰਹੇ ਹੋਰ ਬਾਹਰ ਗਾਂਧੀ ਜੀ ਨੇ ਪਿੱਛੇ ਕਰ ਲੈਣਾ ਕਰ ਲੋ ਕਿਉਂਕਿ ਦੇਸ਼ ਦੀ ਸੁਰੱਖਿਆ ਦਾ ਮੁੱਦਾ ਹੈ ਪਿੱਛੇ ਕਰਵੇ ਦੇਸ਼ ਦੇ ਲੋਕਾਂ ਦਾ ਮੁੱਦਾ ਪਹਿਲ ਕਦਮੀ ਕਰਦੇ ਹੋਏ ਅਮਿਤ ਸ਼ਾਹ ਜੀ ਦੇ ਨਾਲ ਟੈਲੀਫੋਨ ਤੇ ਗੱਲ ਕੀਤੀ ਨਾ ਹੀ ਉਹਨਾਂ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਅਮਨ ਔਰ ਸ਼ਾਂਤੀ ਦਾ ਪੈਗਾਮ ਭੇਜਿਆ ਔਰ ਸਦਾ ਸਮੂਹ ਦੇ ਸ਼ਾਸਰੀਆਂ ਦਾ ਇਹ ਫਰਜ਼ ਬੰਦਾ ਹੈ ਕਿ ਇਸ ਮੌਕੇ ਹੋਕੇ ਦੇਸ਼ ਦਾ ਹਰ ਇੱਕ ਵਿਅਕਤੀ ਦੇਸ਼ ਦਾ ਸਾਥ ਦੇਵੇ ਇਹ ਦੇਸ਼ ਦੀ ਸਰਕਾਰ ਦਾ ਫਰਜ ਬੰਦਾ ਹੈ ਕਿ ਉਹ ਪਾਕਿਸਤਾਨ ਦਾ ਮੂਤੋਰ ਜਵਾਬ ਦੇਵੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਉਹਨਾਂ ਦੇ ਜਾਨ ਲੈਵਾ ਹਮਲਾ ਕਰਕੇ ਐਡੇ ਵੱਡੇ ਹਮਲੇ ਨੂੰ ਅੰਜਾਮ ਪੁੱਛਾਇਆ ਸੋ ਅਸੀਂ ਸਾਰੇ ਲੋਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਹੈ ਨਿੰਦਾ প্রস্তাব ਪਾਸ ਕੀਤਾ ਹੈ ਇਹ ਬਹੁਤ ਵੱਡਾ ਹਮਲਾ ਹੈ ਔਰ ਇੱਕ ੱੱਕਾ ਹੋਇਆ ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਤੇ ਉਹਨਾਂ ਸਲਾਮੀਆਂ ਦੇ ਨਾਲ ਤੇ ਨਾਲ ਹੀ ਪਾਕਿਸਤਾਨ ਦੇ ਖਿਲਾਫ ਪ੍ਰਸਤਾਵ ਲੈ ਕੇ ਆਏ ਕਿ ਉਹਰਾ ਇੱਕ ਦਾ ਜਵਾਬ ਸਾਨੂੰ ਪੱਥਰ ਚ ਦੇਣਾ ਚਾਹੀਦਾ ਸੋ ਅਸੀਂ ਇਹ ਰੀ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕੀ ਸਾਡੇ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਇਨਸਾਫ ਮਿਲੇਗਾ ਸਾਨੂੰ ਲੱਗਦਾ ਸੀਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਹੋ ਗਈ ਹੈ ਜਿਸ ਤਰ੍ਹਾਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕਾਫੀ ਵਾਰ ਬਿਆਨ ਆਉਂਦੇ ਸੀ ਕਿ ਆਜ ਦੇਖੋ ਧਾਰਾ 370 ਤੋੜਨੇ ਕੇ ਬਾਅਦ ਮਕਮਲ ਤੌਰ ਤੇ ਅਮਨ ਔਰ ਸ਼ਾਂਤੀ ਹੋ ਗਈ ਹੈ ਜੰਮੂ ਕਸ਼ਮੀਰ ਤੇ ਦੇਸ਼ ਦੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਗਲਤ ਇਤਬਾਰ ਕਰਕੇ ਉਥੇ ਸਹਿਰ ਸਫਾਟੇ ਹੱਸੇ ਜਾਣਾ ਸ਼ੁਰੂ ਕਰਤਾ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਇਹ ਇਸ ਤਰ੍ਹਾਂ ਤੇ ਵੱਡਾ ਜਿਹੜਾ ਹਮਲਾ ਇਹ ਦਰਸਾਉਂਦਾ ਕਿ ਅੱਜ ਵੀ ਜਿਹੜੇ ਹਾਲਾਤ ਹਨ ਉਹ ਠੀਕ ਨਹੀਂ ਹਨ ਸੋ ਮੇਰੀ ਮੰਗ ਹੈ ਦੇਸ਼ ਦੀ ਸਰਕਾਰ ਤੋਂ ਇਹ ਹਾਲਾਤਾਂ ਤੇ ਨਜ਼ਰ ਬਣਾਏ ਰੱਖੋ ਔਰ ਹਾਲਾਤਾਂ ਤੇ ਨਜ਼ਰ ਬਣਾਉਣਾ ਸਰਕਾਰ ਦਾ ਕੰਮ ਹੈ ਔਰ ਇਹ ਵੱਡਾ ਹਮਲਾ ਨਹੀਂ ਹੋਣਾ ਚਾਹੀਦਾ ਸੀ ਇਰੀ ਜਾਂਚ ਹੋਵੇ ਤੇ ਕਿਉਂ ਹੋਇਆ ਤੇ ਦੋਸ਼ੀਆਂ ਨੂੰ ਜਲਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਮੀਟਿੰਗ ਦੀ ਹੈ ਤੇ ਉਹਨਾਂ ਨੇ ਕਿਹਾ ਕਿ ਆਪਣਾ ਸ਼ਾਂਤੀ ਕਿਸੇ ਤਰ੍ਹਾਂ ਵੀ ਪੰਜਾਬ ਦੀ ਵੀ ਖਰਾਬ ਨਹੀਂ ਹੋਣੀ ਇਹ ਪੰਜਾਬ ਦਾ ਚਾਹੇ ਮੁੱਖ ਮੰਤਰੀ ਸਾਹਿਬ ਹੈ ਚਾਹੇ ਕੋਈ ਪਾਰਟੀ ਹੈ ਜਿਹੜਾ ਹਿੰਦੁਸਤਾਨ ਦਾ ਨਾਗਰਿਕ ਹੈ ਆਜੋ ਰਹਿ ਫਰਜ ਬੰਦਾ ਹੈ ਕਿ ਇਸ ਔਖੇ ਖੜੇ ਅਸੀਂ ਸਮੁੱਚਾ ਦੇਸ਼ ਇਕੱਠੇ ਹੋ ਕੇ ਲੜਾਈ ਲੜੀਏ ਅੱਜ ਅਸੀਂ ਨਾਲ ਦੀ ਨਾਲ ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹੇ ਪ੍ਰਧਾਨਾਂ ਨੇ ਤੇ ਕਾਂਗਰਸ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਸ਼ਾਮ ਵੇਲੇ ਅਮਨ ਔਰ ਸ਼ਾਂਤੀ ਦਾ ਪੈਗਾਮ ਦਿੰਦੇ ਹੋਏ ਕੈਂਡਲ ਮਾਰਚ ਵੀ ਜ਼ਿਲ੍ਹਿਆਂ ਦੇ ਵਿੱਚ ਕਰਾਂਗੇ ਸੋ ਇਹ ਚੰਗੀ ਗੱਲ ਆ ਅਗਰ ਮੁੱਖ ਮੰਤਰੀ ਸਾਹਿਬ ਵੀ ਕਰ ਰਹੇ ਹੋਏ ગાંધી ਜੀ ਨੇ ਜੋ ਕਿ ਦੇਸ਼ ਦੀ ਸੁਰੱਖਿਆ ਦਾ ਮੁੱਦਾ ਹੈ ਦੇਸ਼ ਦੇ ਲੋਕਾਂ ਦਾ ਮੁੱਦਾ ਪਹਿਲ ਕਦਮੀ ਕਰਦੇ ਹੋਏ ਅਮਿਤ ਸ਼ਾਹ ਜੀ ਦੇ ਨਾਲ ਟੈਲੀਫੋਨ ਤੇ ਗੱਲ ਕੀਤੀ ਨਾਲ ਹੀ ਉਹਨਾਂ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ। ਔਰ ਉਹਨਾਂ ਨੇ ਅਮਨ ਔਰ ਸ਼ਾਂਤੀ ਦਾ ਪੈਗਾਮ ਭੇਜਿਆ। ਔਰ ਸਦਾ ਸਮੂਹ ਦੇ ਸ਼ਾਸਰੀਆਂ ਦਾ ਇਹ ਫਰਜ ਬੰਦਾ ਹੈ ਕਿ ਇਸ ਮੁੱਖ ਹੋ ਕੇ ਦੇਸ਼ ਦਾ ਹਰ ਇੱਕ ਵਿਅਕਤੀ ਦੇਸ਼ ਦਾ ਸਾਥ ਦੇਵੇ। ਇਹ ਦੇਸ਼ ਦੀ ਸਰਕਾਰ ਦਾ ਫਰਜ ਬੰਦਾ ਹੈ ਕਿ ਉਹ ਪਾਕਿਸਤਾਨ ਦਾ ਮੂਤੋੜ ਜਵਾਬ ਦੇਵੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਉਹਨਾਂ ਦੇ ਜਾਨ ਲੈਵਾ ਹਮਲਾ ਕਰਕੇ ਐਡੇ ਵੱਡੇ ਹਮਲੇ ਨੂੰ ਪੰਜਾਬ ਪਹੁੰਚਾਇਆ ਸੋ ਅਸੀਂ ਸਾਰੇ ਲੋਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਹੈ ਦਿੰਦਾ ਪ੍ਰਸਤਾਵ ਪਾਸ ਕੀਤਾ ਹੈ ਕਿ ਇਹ ਬਹੁਤ ਵੱਡਾ ਹਮਲਾ ਹੈ ਔਰ ਇਹ ਤੱਕਾ ਹੋਇਆ ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਤੇ ਉਹਨਾਂ ਸਲਾਮੀਆਂ ਦੇ ਨਾਲ ਪੈਨਾਲੀ ਪਾਕਿਸਤਾਨ ਦੇ ਖਿਲਾਫ ਪ੍ਰਸਤਾਵ ਲੈ ਕੇ ਆਏ ਕਿ ਉਹਰਾ ਇੱਕ ਦਾ ਜਵਾਬ ਸਾਨੂੰ ਪੱਥਰ ਚ ਦੇਣਾ ਚਾਹੀਦਾ ਹੈ ਸੋ ਅਸੀਂ ਇਹਦੀ ਨਿੰਦਾ ਕਰਦੇ ਹਾਂ ਪਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਇਨਸਾਫ ਮਿਲੇਗਾ ਸਾਨੂੰ ਲੱਗਦਾ ਸੀਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਹੋ ਗਈ ਹੈ ਜਿਸ ਤਰ੍ਹਾਂ ਪ੍ਰੇਸ਼ਟ ਦੇ ਗ੍ਰਹਿ ਮੰਤਰੀ ਦੇ ਕਾਫੀ ਵਾਰ ਬਿਆਨ ਆਉਂਦੇ ਸੀ ਕੀ ਅੱਜ ਦੇਖੋ ਧਾਰਾ 370 ਤੋੜਨੇ ਕੇ ਬਾਅਦ ਮਕਮਲ ਤੌਰ ਤੇ ਅਮਨ ਔਰ ਸ਼ਾਂਤੀ ਹੋ ਗਈ ਹੈ ਜੰਮੂ ਕਸ਼ਮੀਰ ਦੇਸ਼ ਦੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਤੇ ਇਤਬਾਰ ਕਰਕੇ ਉਥੇ ਸਹਿਰ ਸਫਾਟੇ ਹੱਸੇ ਜਾਣਾ ਸ਼ੁਰੂ ਕਰਤਾ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਇਹ ਇਸ ਤਰ੍ਹਾਂ ਤੇ ਪਤਾ ਜਿਹੜਾ ਹਮਲਾਏ ਦਰਸਾਉਂਦਾ ਹੈ ਕਿ ਅੱਜ ਵੀ ਜਿਹੜੇ ਹਾਲਾਤ ਹਨ ਉਹ ਠੀਕ ਨਹੀਂ ਹਨ ਸੋ ਮੇਰੀ ਮੰਗ ਹੈ ਦੇਸ਼ ਦੀ ਸਰਕਾਰ ਤੋਂ ਕਿ ਹਾਲਾਤਾਂ ਤੇ ਨਜ਼ਰ ਬਣਾਏ ਰੱਖੋ ਔਰ ਹਾਲਾਤ ਤੇ ਨਜ਼ਰ ਬਣਾਉਣਾ ਸਰਕਾਰ ਦਾ ਕੰਮ ਹੈ ਔਰ ਇਹ ਵੱਡਾ ਹਮਲਾ ਨਹੀਂ ਹੋਣਾ ਚਾਹੀਦਾ ਸੀ ਤੇਰੀ ਜਾਂਚ ਹੋਵੇ ਇਹ ਕਿਉਂ ਹੋਇਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਸ਼ਾਂਤੀ ਕਿਸੇ ਤਰ੍ਹਾਂ ਵੀ ਪੰਜਾਬ ਦੀ ਵੀ ਖਰਾਬ ਨਹੀਂ ਹੋਣੀ ਇਹ ਪੰਜਾਬ ਦਾ ਚਾਹੇ ਮੁੱਖ ਮੰਤਰੀ ਸਾਹਿਬ ਹੈ ਚਾਹੇ ਕੋਈ ਪਾਰਟੀ ਹੈ ਜਿਹੜਾ ਹਿੰਦੁਸਤਾਨ ਦਾ ਨਾਗਰਿਕ ਹੈ ਅੱਜ ਉਹ ਰਾਇ ਸਰਜਵੰਦਾ ਹੈ ਕਿ ਇਸ ਸੌਖੇ ਖੜੇ ਅਸੀਂ ਸਮੁੱਚਾ ਦੇਸ਼ ਇਕੱਠੇ ਹੋ ਕੇ ਲੜਾਈ ਲੜੀਏ ਅੱਜ ਅਸੀਂ ਨਾਲ ਦੀ ਨਾਲ ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ ਤੇ ਕਾਂਗਰਸ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਸ਼ਾਮ ਵੇਲੇ ਅਮਨ ਔਰ ਸ਼ਾਂਤੀ ਦਾ ਪੈਗਾਮ ਦਿੰਦੇ ਹੋਏ ਕੈਂਡਲ ਮਾਰਚ ਵੀ ਜ਼ਿਲ੍ਹਿਆਂ ਦੇ ਵਿੱਚ ਕਰਾਂਗੇ ਸੋ ਇਹ ਚੰਗੀ ਗੱਲ ਆ ਅਗਰ ਮੁੱਖ ਮੰਤਰੀ ਸਾਹਿਬ ਵੀ ਕਰ ਰਹੇ ਹੋਏ ਆਹ ਗਾਂਧੀ ਜੀ ਨੇ ਕਰ ਲੈਣਾ ਕਰ ਲੋ ਜੋ ਕਿ ਬੇਸ਼ਕੀ ਸੁਰੱਖਿਆ ਦਾ ਮੁੱਦਾ ਹੈ ਬੇਸ਼ਕੀ ਲੋਕਾਂ ਦਾ ਮੁੱਦਾ ਪਹਿਲ ਕਦਮੀ ਕਰਦੇ ਹੋਏ ਅਮਿਤ ਸ਼ਾਹ ਜੀ ਦੇ ਨਾਲ ਟੈਲੀਫੋਨ ਤੇ ਗੱਲ ਕੀਤੀ ਨਾਲ ਹੀ ਉਹਨਾਂ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਔਰ ਉਹਨਾਂ ਨੇ ਅਮਨ ਔਰ ਸ਼ਾਂਤੀ ਦਾ ਪੈਗਾਮ ਭੇਜਿਆ ਔਰ ਸਾਡਾ ਸਮੂਹ ਦੇਸ਼ਵਾਸੀਆਂ ਦਾ ਇਹ ਫਰਜ ਬੰਦਾ ਹੈ ਕਿ ਇਸ ਮੁਖੇ ਹੋ ਕੇ ਦੇਸ਼ ਦਾ ਹਰ ਇੱਕ ਵਿਅਕਤੀ ਦੇਸ਼ ਦਾ ਸਾਥ ਦੇਵੇ ਇਹ ਦੇਸ਼ ਦੀ ਸਰਕਾਰ ਦਾ ਫਰਜ ਬੰਦਾ ਹੈ ਕਿ ਉਹ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਉਹਨਾਂ ਦੇ ਜਾਨ ਲੈਵਾ ਹਮਲਾ ਕਰਕੇ ਐਡੇ ਵੱਡੇ ਹਮਲੇ ਨੂੰ ਪੰਜਾਬ ਪੁੱਛ ਆਇਆ ਸੋ ਅਸੀਂ ਸਾਰੇ ਲੋਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਹੈ ਦਿੰਦਾ ਪਸਤਾ ਪਾਸ ਕੀਤਾ ਹੈ ਕਿ ਇਹ ਬਹੁਤ ਵੱਡਾ ਹਮਲਾ ਹੈ ਔਰ ਇਹ ੱੱਕਾ ਹੋਇਆ ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਤੇ